ਅੱਜ Karan Aujla ਦੇ ਸ਼ੋਅ ਦੇ ਵਿੱਚ ਉਹਨਾਂ ਦੇ ਬੂਟ ਮਾਰਿਆ ਕਿਸੇ ਨੇ ਐਜ਼ ਅ ਆਡੀਅੰਸ। ਪਲੀਜ਼ ਵੇਟ ਕਰੋ ਯਾਰ।
ਹਾਂਜੀ, ਹਾਂਜੀ।
ਬਦਤਮੀਜ਼।
ਚਲੋ।
ਮਾਨ ਸਾਹਿਬ, Karan Aujla ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ। ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ?
ਬਲਕਿ
ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ Karan Aujla ਦੇ ਮੂੰਹ ਤੇ ਬੂਟ ਮਾਰਿਆ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਨਹੀਂ, ਏਦਾਂ ਨਹੀਂ ਕਰਨਾ।
ਸਟੇਜਾਂ ਦੇ ਉੱਤੇ ਕਈ ਸਿੰਗਰਾਂ ਦੇ ਉੱਤੇ।
ਨਹੀਂ, ਨਹੀਂ। ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ?
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
Thank you ਜੀ।